ਵਾਤਾਵਰਣ ਗੰਧਲਾ ਹੋ ਗਿਆ, ਗੰਧਲਾ ਹੋਇਆ ਪਵਿੱਤਰ ਪਾਣੀ, ਤਾਪਮਾਨ ਨਿਤ ਵੱਧਦਾ ਜਾਂਦਾ, ਝੁਲਸ ਰਿਹਾ ਹਰ ਇੱਕ ਪ੍ਰਾਣੀ। ਸੋ ਦੋਸਤੋ, ਅੱਜ ਵਾਤਾਵਰਣ ਦਿਵਸ ਦੇ ਮੌਕੇ ਉੱਤੇ ਨਵਾਂ ਸ਼ਹਿਰ ਵਿਖੇ ਪਰਿਆਵਰਣ ਪ੍ਰੇਮੀ ਲੋਕ ਇੱਕ ਇੱਕ ਸਾਰ ਸਾਰੇ ਅੱਜ ਸਿਰ ਜੋੜ ਕੇ ਇਕੱਠੇ ਹੋਏ ਹਨ। ਅੱਜ ਜੋ ਸਥਿਤੀ ਪੂਰੇ ਵਿਸ਼ਵ ਵਿੱਚ ਤ- ਵਾ- ਵਾਤਾਵਰਣ ਦੀ ਬਣਦੀ ਜਾ ਰਹੀ ਹੈ, ਉਸ ਬਾਰੇ ਇਹ ਚਿੰਤਨ ਵੀ ਕਰਦੇ ਹਨ ਔਰ ਇਹ ਇਕੱਠੇ ਹੋਣ ਦਾ ਪਰਪਸ ਇਹੀ ਹੈ ਅੱਜ ਕਿ ਇਹ ਅੱਜ ਸਾਰੇ ਲੋਕ ਸਮਾਜ ਨੂੰ ਇੱਕ ਰਾਹ ਦਿਖਾਉਣ ਲਈ ਕਿ ਸਮਾਜ ਵੀ ਪਰਿਆਵਰਣ ਦੇ ਪ੍ਰਤੀ ਥੋੜ੍ਹਾ ਜਿਹਾ ਸੰਵੇਦਨਸ਼ੀਲ ਬਣੇ, ਉਹਦੇ ਬਾਰੇ ਆਪਣੇ ਮਨ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਲਈ ਇਕੱਠੇ ਹੋਏ ਹਨ। ਸੋ ਆਪਾਂ ਅੱਜ, ਕਿਉਂਕਿ ਇਹ ਸਾਰੇ ਲੋਕ ਆਲਰੇਡੀ ਪਰਿਆਵਰਣ ਦੇ ਖੇਤਰ 'ਚ ਕਿਤੇ ਨਾ ਕਿਤੇ ਕੰਮ ਕਰ ਰਹੇ ਹਨ, ਗੱਲੀ ਬਾਤੀ ਨਹੀਂ, ਜ਼ਮੀਨੀ ਹਕੀਕਤ, ਜ਼ਮੀਨ ਤੇ ਉਤਰ ਕੇ ਜਿਨ੍ਹਾਂ ਨੇ ਕੰਮ ਕੀਤਾ ਹੈ। ਤੋ ਸਾਡੇ ਵਿੱਚ ਬਹੁਤ ਸਾਰੇ ਲੋਕ ਅੱਜ ਆਏ ਹਨ। ਸਭ ਤੋਂ ਪਹਿਲਾਂ ਮੈਂ ਅੰਕੁਸ਼ ਜੀ ਨੂੰ ਨਿਵੇਦਨ ਕਰਾਂਗਾ ਕਿ ਅੰਕੁਸ਼ ਜੀ ਦੋ ਮਿੰਟ ਲਈ ਆਪਣੇ ਵਿਚਾਰ ਜਿਹੜੇ ਹੈ ਉਹ ਸਾਰਿਆਂ ਨਾਲ ਸਾਂਝੇ ਕਰਨ। ਅੰਕੁਸ਼ ਜੀ ਐਸਕੇਟੀ ਪਲਾਂਟੇਸ਼ਨ ਟੀਮ ਦੇ ਨਾਲ ਔਰ ਹਰਿਆਵਲ ਟੀਮ ਦੇ ਜਿਹੜੇ ਹੈ ਜ਼ਿਲ੍ਹਾ ਸੰਯੋਜਕ ਹੈ ਔਰ ਜੀਜੀਆਈਓ ਦੇ ਨਾਲ ਵੀ ਜੁੜੇ ਹੋਏ ਹਨ। ਅੰਕੁਸ਼ ਜੀ।
ਅੱਜ ਵਰਲਡ ਇਨਵਾਇਰਨਮੈਂਟ ਡੇ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਹ ਕੋਈ ਰਸਮੀ ਤੌਰ ਤੇ ਮਨਾਉਣ ਵਾਲਾ ਦਿਨ ਨਹੀਂ ਰਹਿ ਗਿਆ ਕਿ ਅਸੀਂ ਇੱਕ ਦਿਨ ਮਨਾ ਲਈਏ, ਉਹ ਤੋਂ ਬਾਅਦ ਇਹਨੂੰ ਭੁੱਲ ਜਾਈਏ। ਅੱਜ ਲੋੜ ਹੈ ਕਿ ਅਸੀਂ ਵਾਤਾਵਰਣ ਦਿਵਸ ਹਰ ਦਿਨ ਮਨਾਈਏ, ਤਾਂ ਹੀ ਜਿਹੜਾ ਸਾਡਾ ਵਾਤਾਵਰਣ ਵਿਗੜ ਗਿਆ ਹੈ ਤਾਂ ਹੀ ਉਹ ਸੁਧਰ ਸਕਦਾ ਹੈ। ਪਹਿਲਾਂ ਸਾਨੂੰ ਅੰਕੜਿਆਂ ਦੀ ਲੋੜ ਪੈਂਦੀ ਸੀ ਕਿ ਅਸੀਂ ਜੇ ਕਿਸੇ ਨੂੰ ਦੱਸਣਾ ਹੋਵੇ ਕਿ ਜੇ ਅਸੀਂ ਵਾਤਾਵਰਣ ਦੀ ਸੰਭਾਲ ਨਾ ਕਰਾਂਗੇ ਤਾਂ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਵੇਗਾ, ਉਹਦੇ ਲਈ ਸਾਨੂੰ ਅੰਕੜਿਆਂ ਦੀ ਲੋੜ ਪੈਂਦੀ ਸੀ। ਅੱਜ ਦੀ ਡੇਟ ਵਿੱਚ ਅਸੀਂ ਦੇਖ ਰਹੇ ਹਾਂ ਹਰ ਮੌਸਮ ਦੇ ਵਿੱਚ ਜੇ ਗਰਮੀ ਹੈ ਤਾਂ ਗਰਮੀ ਜ਼ਿਆਦਾ ਪੈ ਰਹੀ ਹੈ, ਸਰਦੀ ਹੈ ਤਾਂ ਸਰਦੀ ਜ਼ਿਆਦਾ ਪੈਂਦੀ ਹੈ। ਤਾਂ ਸਾਨੂੰ ਸੋਚਣ ਦੀ ਲੋੜ ਹੈ ਕਿ ਇੱਦਾਂ ਕਿਉਂ ਹੋ ਰਿਹਾ ਹੈ। ਅਠਤਾਲੀ ਡਿਗਰੀ ਦੇ ਕਰੀਬ ਟੈਂਪਰੇਚਰ ਪਹੁੰਚ ਗਿਆ। ਜੇ ਅਸੀਂ ਇਹਦੀ ਸੰਭਾਲ ਨਾ ਕੀਤੀ ਵਾਤਾਵਰਣ ਦੀ ਤਾਂ ਕਦੋਂ ਇਹ ਸੱਠ ਡਿਗਰੀ ਹੋ ਜਾਵੇਗਾ ਸਾਨੂੰ ਪਤਾ ਵੀ ਨਹੀਂ ਚੱਲੇਗਾ ਤੇ ਉਹਦੇ ਵਿੱਚ ਜੀਣਾ ਮੁਸ਼ਕਲ ਹੋ ਜਾਏਗਾ। ਤਾਂ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਅਸੀਂ ਵਾਤਾਵਰਣ ਦੀ ਸੰਭਾਲ ਲਈ ਕੁਝ ਨਾ ਕੁਝ ਕਰੀਏ, ਬੂਟੇ ਲਗਾਈਏ, ਪਾਣੀ ਦੀ ਦੁਰਵਰਤੋਂ ਨੂੰ ਰੋਕੀਏ, ਹਵਾ ਨੂੰ ਜਿਹੜਾ ਅਸੀਂ ਪ੍ਰਦੂਸ਼ਿਤ ਕਰ ਰਹੇ ਹਾਂ ਉਹਨੂੰ ਰੋਕੀਏ, ਮਿੱਟੀ ਦਾ ਪ੍ਰਦੂਸ਼ਣ ਰੋਕੀਏ। ਇਸ ਵਾਰ ਦਾ ਜਿਹੜਾ ਥੀਮ ਹੈ, ਯੂਐਨਓ ਨੇ ਜਿਹੜਾ ਥੀਮ ਦਿੱਤਾ ਹੈ, ਉਹ ਵੀ ਲੈਂਡ ਰੀਸਟੋਰੇਸ਼ਨ ਹੈ ਕਿ ਜਿਹੜੀ ਲੈਂਡ ਹੈ ਉਹਨੂੰ ਰੀਸਟੋਰ ਕਰੀਏ, ਜਿੱਦਾਂ ਦੀ ਪਹਿਲਾਂ ਧਰਤੀ ਹੁੰਦੀ ਸੀ ਅਸੀਂ ਉੱਦਾਂ ਦੀ ਧਰਤੀ ਦੁਬਾਰਾ ਬਣਾਈਏ। ਇਸੇ ਲਈ ਅੱਜ ਨਵਾਂ ਸ਼ਹਿਰ ਦੇ ਸਾਰੇ ਵਾਤਾਵਰਣ ਪ੍ਰੇਮੀ ਇੱਥੇ ਇਕੱਠੇ ਹੋਏ ਹਨ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ। ਸਾਡੇ ਨਾਲ ਅਸ਼ਵਨੀ ਜੋਸ਼ੀ ਜੀ, ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਤੋਂ, ਜਿਨ੍ਹਾਂ ਨੇ ਵਾਤਾਵਰਣ ਦੇ ਲਈ ਨਵਾਂ ਸ਼ਹਿਰ ਵਿੱਚ ਹੀ ਨਹੀਂ ਅਲੱਗ-ਅਲੱਗ ਥਾਵਾਂ ਤੇ ਪੂਰੇ ਦੇਸ਼ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਕੰਮ ਕੀਤਾ ਹੈ। ਤਾਂ ਮੈਂ ਇਹਨਾਂ ਨੂੰ ਵੀ ਕਹਾਂਗਾ ਕਿ ਤੁਸੀਂ ਵੀ ਇਨਵਾਇਰਨਮੈਂਟ ਡੇ ਦੇ ਮੌਕੇ ਤੇ ਆਪਣਾ ਸੰਦੇਸ਼ ਦਿਓ।
ਨਮਸਕਾਰ ਸਾਰਿਆਂ ਨੂੰ। ਹਾਲ ਹੀ ਦੇ ਵਿੱਚ ਸਾਡੇ ਦੇਸ਼ ਦੀ ਨਵੀਂ ਸਰਕਾਰ ਚੁਣੀ ਗਈ ਹੈ ਔਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ, ਉਸ ਪੰਜਾਬ ਦੇ ਵਿੱਚ ਜਿੱਥੇ ਇਲੈਕਸ਼ਨ ਦੇ ਦੌਰਾਨ ਤੇ ਦਿਲ ਖੋਲ ਕੇ ਖੇਤਾਂ 'ਚ ਅੱਗ ਲਗਾਈ ਗਈ, ਪੇੜ ਫੂਕ ਦਿੱਤੇ ਗਏ, ਜੀਵ ਪੰਛੀ ਅੱਗ ਦੇ ਵਿੱਚ ਝੁਲਸ ਦਿੱਤੇ ਗਏ, ਤੇ ਕਿਸੇ ਵੀ ਸੰਸਦ ਜੋ ਜਿੱਤ ਗਏ ਨੇ ਜਾਂ ਜਿਨ੍ਹਾਂ ਨੇ ਇਹ ਇਲੈਕਸ਼ਨ ਲੜਿਆ, ਕਿਸੇ ਨੇ ਵੀ ਪਰਿਆਵਰਨ ਤੇ ਆਪਣੀ ਕਿਸੇ ਵੀ ਮੰਚ ਤੇ ਕੋਈ ਚਿੰਤਾ ਨਹੀਂ ਜਤਾਈ। ਜੇ ਸਾਡੇ ਸੰਸਦਾਂ ਦਾ ਇਹ ਹਾਲ ਹੈ ਤਾਂ ਅਸੀਂ ਜਨਤਾ ਦਾ ਜਾਂ ਜਨਤਾ ਦੇ ਯੋਗਦਾਨ ਦਾ ਕਿੱਦਾਂ ਐਕਸਪੈਕਟ ਕਰ ਸਕਦੇ ਹਾਂ? ਸਾਡੀ ਕਾਮਨ ਸੈਂਸ ਹੋਣੀ ਚਾਹੀਦੀ ਹੈ, ਆਮ ਗਿਆਨ। ਇਹਦੇ ਲਈ ਕੋਈ ਸਾਨੂੰ ਪੜ੍ਹਨਾ ਨਹੀਂ ਪੈਂਦਾ ਕਿ ਅਸੀਂ ਜਿੱਥੇ ਰਹਿੰਦੇ ਹਾਂ ਉਸ ਪਰਿਆਵਰਨ ਨੂੰ, ਪਰਿਆਵਰਨ ਦਾ ਮਤਲਬ ਹੈ ਜੋ ਆਸ-ਪਾਸ ਜੋ ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਉਹ ਸਾਰਾ ਪਰਿਆਵਰਨ ਹੈ। ਉਸ ਨੂੰ ਅਸੀਂ ਜਿੱਦਾਂ ਸਾਨੂੰ ਪਰਮਾਤਮਾ ਨੇ ਦਿੱਤਾ ਸੀ, ਉਹਨੂੰ ਮੁੜ ਕੇ ਰੀਸਟੋਰ ਕਰ ਲਈਏ, ਉਹਨੂੰ ਹੁਣ ਜਨਰੇਟ ਕਰ ਲਈਏ। ਜਿਵੇਂ ਕਿ ਜੇ ਪਾਣੀ ਪ੍ਰਦੂਸ਼ਿਤ ਹੋ ਗਿਆ ਹੈ ਜ਼ਮੀਨ ਦਾ, ਤਾਂ ਉਸ ਨੂੰ ਹੁਣ ਅਸੀਂ ਠੀਕ ਕਰ ਲਈਏ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ, ਤੇ ਜਿੱਥੇ ਪਾਣੀ ਨਹੀਂ ਹੈ ਉੱਥੇ ਪਾਣੀ ਦਾ ਨਵਾਂ ਸੋਰਸ ਪੈਦਾ ਕਰੀਏ, ਜਿਵੇਂ ਕਿ ਦਰਖਤ ਲਗਾ ਕੇ ਅਸੀਂ ਬਾਰਿਸ਼ ਦਾ ਇੰਤਜ਼ਾਮ ਕਰੀਏ। ਤਾਂ ਐਸੇ ਉਪਰਾਲੇ ਸਾਨੂੰ ਸੋਚਣੇ ਪੈਣਗੇ। ਧੰਨਵਾਦ।
ਵਿੱਚ ਬਹੁਤ ਹੀ ਉੱਘੇ ਸਮਾਜ ਸੇਵੀ ਔਰ ਪਰਿਆਵਰਣ ਪ੍ਰੇਮੀ ਸਰਦਾਰ ਵਿਕਰਮਜੀਤ ਸਿੰਘ ਜੀ ਵੀ ਪਹੁੰਚੇ ਹੋਏ ਹਨ। ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਉਹ ਵੀ ਸਾਰੀ ਸੁਸਾਇਟੀ ਨੂੰ, ਸਾਰੇ ਦੇਸ਼ ਨੂੰ, ਪੰਜਾਬ ਨੂੰ ਇੱਕ ਆਪਣਾ ਸੁਨੇਹਾ ਦੇਣ ਵੀ ਜੋ ਸਥਿਤੀ 'ਚੋਂ ਆਪਾਂ ਗੁਜ਼ਰ ਰਹੇ ਹਾਂ, ਅੱਜ ਮਾਲਵੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਪਾਣੀ ਬਿਲਕੁਲ ਮੁੱਕ ਗਿਆ ਹੈ। ਸੋ ਇਹ ਸਥਿਤੀ ਸਾਡੇ ਇਲਾਕੇ 'ਚ ਹਾਲੇ ਨਹੀਂ ਆਈ ਦੁਆਬੇ 'ਚ, ਪਰ ਇਹ ਆਉਣ ਨੂੰ ਟਾਈਮ ਨਹੀਂ ਲੱਗੇਗਾ। ਔਰ ਉਹ ਉਸ ਬਾਰੇ ਲੋਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਸਮੂਹ ਇਕੱਠੇ ਹੋਏ ਵਾਤਾਵਰਨ ਪ੍ਰੇਮੀ ਸਾਰਿਆਂ ਨੂੰ ਨਮਸਕਾਰ। ਅੱਜ ਅਸੀਂ ਨਵਾਂ ਸ਼ਹਿਰ ਦੇ ਵਿੱਚ ਇਸ ਵਾਤਾਵਰਨ ਦਿਵਸ ਤੇ ਚਿੰਤਾ ਕਰਨ ਲਈ ਤੇ ਚਿੰਤਨ ਕਰਨ ਲਈ ਇਕੱਠੇ ਹੋਏ ਹਾਂ। ਸਾਨੂੰ ਸਾਰਿਆਂ ਨੂੰ ਇਹ ਸੰਦੇਸ਼ ਵੀ ਦੇਣਾ, ਪਰ ਪਲੱਸ ਸਾਨੂੰ ਆਪਣੇ ਤੌਰ ਤੇ ਵੀ ਇਹ ਕੰਮ ਕਰਨੇ ਪੈਣਗੇ, ਤਾਂ ਹੀ ਅਸੀਂ ਵਾਤਾਵਰਨ ਨੂੰ ਅੱਗੇ ਤੋਂ ਸੁਧਾਰ ਸਕਦੇ ਹਾਂ। ਯੂ ਐਨ ਓ ਦੇ ਵਿੱਚ ਵੱਖ-ਵੱਖ ਥੀਮ ਦਿੱਤੇ ਆ। ਅੱਜ ਦਾ ਜਿਹੜਾ ਥੀਮ ਆ, ਉਹ ਜਿਵੇਂ ਦੱਸਿਆ ਭਾਈ ਸਾਹਿਬ ਨੇ ਵੀ ਧਰਤੀ ਦੇ ਸੰਰਕਸ਼ਣ, ਡੈਜ਼ਰਟਸ ਨੂੰ ਵਧਣੋਂ ਰੋਕਣਾ ਤੇ ਸੋਕਾ ਜਿਹੜਾ ਪੈ ਰਿਹਾ ਧਰਤੀ ਦੇ ਉੱਤੇ ਵਾਰ-ਵਾਰ, ਇਹਨਾਂ ਸਾਰਿਆਂ ਦੇ ਇਲਾਜ ਲਈ ਸਾਰੀ ਦੁਨੀਆ ਇਕੱਠੀ ਹੋ ਕੇ ਇਹਨਾਂ ਤੇ ਕੰਮ ਕਰੇ। ਆਉਣ ਵਾਲੇ ਵੀਹ ਸੌ ਪੰਜਾਹ ਤੱਕ ਤਕਰੀਬਨ ਪਝੱਤਰ ਪਰਸੈਂਟ ਦੁਨੀਆ ਸੋਕੇ ਤੋਂ ਇਫੈਕਟ ਹੋਊਗੀ। ਤੁਸੀਂ ਸੋਚ ਕੇ ਦੇਖੋ ਕਿੰਨਾ ਕੁ ਟਾਈਮ ਰਹਿ ਗਿਆ। ਜਿਹੜੇ ਅੱਜ ਬੱਚੇ ਆ ਉਹ ਜਵਾਨ ਹੋਏ ਹੋਣਗੇ, ਇਸ ਤੋਂ ਜ਼ਿਆਦਾ ਤਾਂ ਨਹੀਂ ਹੋਣਾ। ਉਹਨਾਂ ਨੂੰ ਬਿਲਕੁਲ ਹੁਣੇ ਹੀ ਲੋੜ ਆ ਤਾਂ ਕਿ ਅਸੀਂ ਇਸ ਸਥਿਤੀ ਤੇ ਨਾ ਹੀ ਪਹੁੰਚੀਏ ਤਾਂ ਚੰਗੀ ਗੱਲ ਆ। ਦਰਖਤ ਲਾਈਏ ਵੱਧ ਤੋਂ ਵੱਧ। ਕੂੜੇ ਦੀ ਸੰਭਾਲ ਸਭ ਤੋਂ ਜ਼ਿਆਦਾ ਇਸ ਵੇਲੇ ਸਮੱਸਿਆ ਜਿਹੜੀ ਆ ਉਹ ਕੂੜੇ ਦੀ ਸੰਭਾਲ ਦੀ ਆ। ਨਿੱਕਾ ਜਿਹਾ ਕੰਮ ਆ ਸਾਡੇ, ਮੈਂ ਮੈਂ ਆਪਣੇ ਮੁਹੱਲੇ 'ਚ ਹੀ ਦੇਖਦਾ, ਬਹੁਤਿਆਂ ਦੇ ਘਰਾਂ ਦੇ ਵਿੱਚ ਕੂੜਾ ਚੁੱਕਣ ਵਾਲੇ ਹੈ ਨਹੀਂ ਗੇ। ਲਿਫਾਫੇ 'ਚ ਪਾਉਂਦੇ ਆ, ਚੁੱਕ ਕੇ ਉਹ ਸੁੱਟ ਦਿੰਦੇ ਆ। ਕੰਮ ਕੁਛ ਵੀ ਨਹੀਂ ਗਾ। ਜੇ ਤੁਸੀਂ ਹਰਾ ਕੂੜਾ ਇੱਕ ਪਾਸੇ ਕਰ ਲਓ, ਗੱਤਾ ਕਾਗਜ਼ ਇੱਕ ਪਾਸੇ ਕਰ ਲਓ, ਕੱਚ ਇੱਕ ਪਾਸੇ ਕਰ ਲਓ, ਔਰ ਉਹਦੇ ਚੋਂ ਕਿੰਨੀ ਕਮਾਈ ਹੋਈ ਹੋਈ ਹੋ ਸਕਦੀ ਆ। ਕਮੇਟੀ ਨੂੰ ਠੇਕਾ ਦੇਣਾ ਚਾਹੀਦਾ ਆ ਵੀ ਜਿਹੜਾ ਸਾਡਾ ਗਿੱਲਾ ਕੂੜਾ ਆ ਉਹਦੀ ਖਾਦ ਬਣਾਉਣ, ਔਰ ਉਹ ਖਾਦ ਜਿਹੜੀ ਆ ਹੁਣ ਅਸੀਂ ਦੋ ਦੋ ਸੌ ਦਾ ਥੈਲਾ ਲੈਂਦੇ ਆ ਗਮਲਿਆਂ 'ਚ ਪਾਉਣ ਲਈ ਮਿੱਟੀ, ਜਦੋਂ ਕਿ ਉਹ ਘਰੇ ਬਣ ਸਕਦਾ ਸਾਰਾ ਕੁਛ, ਔਰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ, ਕੋਈ ਇੰਨਾ ਕੰਮ ਨਹੀਂ। ਸਿਰਫ ਸਾਡੇ ਆਪਣੇ ਵਿੱਚ ਅਸੀਂ ਸਾਰੇ ਬਹੁਤੇ ਜਿਹੜੇ ਆ ਸਿੱਖਿਆ ਦੇਣ ਵਾਲੇ ਆ, ਪ੍ਰੈਕਟੀਕਲੀ ਕਰਨ ਵਾਲੇ ਬਹੁਤ ਦੁਨੀਆ ਘੱਟ ਆ। ਇਸੇ ਕਰਕੇ ਹੀ ਇਹ ਪ੍ਰੋਬਲਮਾਂ ਸਾਰੀਆਂ ਆ ਰਹੀਆਂ। ਜੇ ਆਪਾਂ ਸਾਰੇ ਰਲ ਕੇ ਇਸ ਵਾਤਾਵਰਨ ਨੂੰ ਸੁਧਾਰਨਾ ਚਾਹੀਏ ਤਾਂ ਕੋਈ ਕੰਮ ਨਹੀਂ। ਦਰਖਤ ਜਿੰਨੇ ਵੀ ਲੱਗਦੇ ਆ, ਜੇ ਉਹਨਾਂ ਸਾਰਿਆਂ ਦੀ ਆਪਾਂ ਸੰਭਾਲ ਕਰੀਏ। ਮੈਂ ਇਟਲੀ ਗਿਆ, ਉੱਥੇ ਇੱਕ ਪਿੰਡ ਦੇ ਵਿੱਚ ਬੜਾ ਸੋਹਣਾ ਉਹਨਾਂ ਦਾ ਸਿਸਟਮ ਆ, ਜਿਸ ਘਰ ਬੱਚਾ ਜੰਮਦਾ ਇੱਕ ਦਰਖਤ ਲਾ ਦਿੰਦੇ ਇੱਕ ਥਾਂ 'ਤੇ। ਪੰਚਾਇਤ ਦੀ ਉੱਥੇ ਕਮਿਊਨਲ ਕਮਿਊਨ ਕਹਿੰਦੇ ਆ, ਉੱਥੇ ਉੱਥੇ ਦਰਖਤ ਲਾਏ ਆ, ਹਜ਼ਾਰਾਂ ਹੀ ਦਰਖਤ ਲੱਗੇ ਆ। ਕਹਿੰਦੇ ਖਰੇ ਸੌ ਕੇ ਦੋ ਸੌ ਸਾਲ ਪੁਰਾਣੀਆਂ, ਉਹ ਵੀ ਦਰਖਤ ਖੜੇ ਆ, ਔਰ ਉਹ ਬੰਦੇ ਮਰ ਗਏ, ਦਰਖਤ ਖੜੇ ਆ, ਔਰ ਕਿੰਨਾ ਵਾਤਾਵਰਨ ਨੂੰ ਉਹ ਸ਼ੁੱਧਤਾ ਕਰ ਰਿਹਾ, ਕਿੰਨੇ ਸੋਹਣੇ ਲੱਗਦੇ ਆ। ਉੱਥੇ ਰੈਸਟੋਰੈਂਟ ਬਣੇ ਆ ਉਸ ਜੰਗਲ ਦੇ ਵਿੱਚ, ਦੁਨੀਆ ਜਾਂਦੀ ਇੰਜੋਏ ਕਰਦੀ, ਔਰ ਨਾਲ ਸਾਨੂੰ ਇਹ ਸਾਰਾ ਕੁਝ ਮਿਲਦਾ। ਇਹ ਆਪਾਂ ਵੀ ਜੇ ਪੰਚਾਇਤਾਂ ਦੀਆਂ ਜ਼ਮੀਨਾਂ ਜਾਂ ਸਾਡੀਆਂ ਕਮੇਟੀ ਦੀਆਂ ਜ਼ਮੀਨਾਂ, ਜੇ ਉੱਥੇ ਇਹੋ ਜਿਹਾ ਸਿਸਟਮ ਥੋੜ੍ਹਾ ਜਿਹਾ ਵੀ ਸ਼ੁਰੂ ਕਰ ਲਈਏ, ਚਲੋ ਭਾਵੇਂ ਰੀਸ ਹੀ ਸਹੀ, ਰੀਸ ਕੀਤੀ ਚੰਗੀ ਕਹਿੰਦੇ ਹੁੰਦੇ ਆ, ਪਰ ਆਪਾਂ ਆਪਣੇ ਫਾਇਦੇ ਲਈ ਜਿਹੜਾ ਕੰਮ ਆ ਉਹ ਕਰ ਸਕਦੇ ਹਾਂ। ਸੋ ਮੈਂ
ਸੋ ਬਹੁਤ ਹੀ ਵਧੀਆ ਸੰਦੇਸ਼ ਸਭ ਨੂੰ ਦਿੱਤਾ ਕਿ ਘਰ ਦੇ ਵਿੱਚ ਗੱਤਾ ਗੱਤੇ ਨੂੰ ਅਲੱਗ ਕਰੀਏ, ਸੁੱਕੇ ਔਰ ਗਿੱਲੇ ਕੂੜੇ ਨੂੰ ਅਲੱਗ-ਅਲੱਗ ਕਰੀਏ।
ਸੋ ਦੋਸਤੋ, ਥੋੜ੍ਹਾ ਜਿਹਾ ਲਾਈਟ ਜਾਣ ਕਰਕੇ ਮੌਸਮ 'ਚ ਪਰਿਵਰਤਨ ਆਇਆ ਹੈ ਔਰ ਜੋਸ਼ੀ ਜੀ ਤੁਹਾਨੂੰ ਦੱਸਣਗੇ ਕਿ ਅੱਜ ਪਰਿਆਵਰਣ ਦਿਵਸ ਦੇ ਉੱਤੇ ਕਿਸ ਤਰ੍ਹਾਂ ਦਾ ਵਾਤਾਵਰਣ ਦਾ ਨਿਰਮਾਣ ਨਵਾਂ ਸ਼ਹਿਰ 'ਚ ਹੋਇਆ ਹੈ।
ਦੇਖੋ, ਕੁਛ ਪਲ ਪਹਿਲਾਂ ਅੱਗ ਬਰਸ ਰਹੀ ਸੀ, ਗਰਮੀ ਅੱਤ ਚੱਕ ਰਹੀ ਸੀ ਤੇ ਅੱਜ ਸਾਰੇ ਪਰਿਆਵਰਣ ਪ੍ਰੇਮੀ ਅਸੀਂ ਇਸ ਗੱਲ ਤੇ ਚਿੰਤਾ ਵੀ ਕੀਤੀ, ਪਰਮਾਤਮਾ ਨੂੰ ਅਰਦਾਸ ਵੀ ਕੀਤੀ ਕਿ ਕਿਸੇ ਤਰ੍ਹਾਂ ਇਸ ਨਵਾਂ ਸ਼ਹਿਰ ਨੂੰ ਗਰਮੀ ਦੇ ਵਿੱਚੋਂ ਕੱਢ, ਥੋੜ੍ਹੀ ਬਹੁਤੀ ਬਾਰਿਸ਼ ਪਾ ਦੇ। ਸੋ ਇੰਦਰ ਦੇਵਤਾ ਨੇ ਸੁਣ ਕੇ ਭਾਵੇਂ ਥੋੜ੍ਹੀ ਜਿਹੀ ਦਇਆ ਕੀਤੀ, ਪਰ ਸਾਡਾ ਮਾਣ ਰੱਖ ਲਿਆ, ਬਾਰਿਸ਼ ਹੋ ਗਈ। ਤੇ ਤੁਸੀਂ ਦੇਖੋ, ਥੋੜ੍ਹੀ ਜਿਹੀ ਬਾਰਿਸ਼ ਨਾਲ ਕਿੰਨਾ ਆਨੰਦ ਆ ਗਿਆ ਹੋਣਾ ਸਭ ਨੂੰ। ਤੇ ਜੇ ਅਸੀਂ ਆਲੇ ਦੁਆਲੇ ਦੇ ਪੇੜ ਕੱਟਣਾ ਤੋਂ ਰੋਕੇ ਹੁੰਦੇ, ਹਰਿਆਲੀ ਵਧਾਈ ਹੁੰਦੀ, ਤਾਂ ਅੱਜ ਪੂਰੀ ਗਰਮੀਆਂ ਹੀ ਇੱਦਾਂ ਦਾ ਮੌਸਮ ਰਹਿਣਾ ਸੀ। ਸੋ ਇਹਦੇ ਤੇ ਚਿੰਤਾ ਜ਼ਰੂਰ ਕਰੀਏ।
ਸੋ ਮੈਂ ਹੁਣ ਸਾਡੇ ਵਿਗਿਆਨ ਭਾਰਤੀ ਪੰਜਾਬ ਦੇ ਕਨਵੀਨਰ, ਪੰਜਾਬ ਕਨਵੀਨਰ ਸ਼੍ਰੀ ਸੰਜੀਵ ਦੁੱਗਲ ਜੀ ਨੂੰ ਰਿਕੁਐਸਟ ਕਰਾਂਗਾ ਕਿ ਪਲਾਸਟਿਕ ਦੀ ਸਮੱਸਿਆ ਜਿਹੜੀ ਬਹੁਤ ਵੱਧ ਚੁੱਕੀ ਹੈ, ਉਹਦੇ ਬਾਰੇ ਵੀ ਆਪਣੇ ਵਿਚਾਰ ਰੱਖਣ ਔਰ ਦੱਸਣ ਕਿ ਆਪਾਂ ਕਿਸ ਦੌਰ 'ਚੋਂ ਗੁਜ਼ਰ ਰਹੇ ਹਾਂ।
ਧੰਨਵਾਦ ਮਨੋਜ ਜੀ। ਸਿੰਗਲ ਯੂਜ਼ ਪਲਾਸਟਿਕ ਭਾਵ ਜਿਹੜਾ ਇੱਕ ਵਾਰ ਵਰਤਿਆ ਜਾਣ ਵਾਲਾ ਪਲਾਸਟਿਕ, ਜਿਹਦੀ ਕਿ ਯੂਜ਼ਫੁਲ ਲਾਈਫ ਸਿਰਫ ਦਸ ਤੋਂ ਵੀਹ ਮਿੰਟ ਦੀ ਹੁੰਦੀ ਹੈ ਔਰ ਉਸ ਤੋਂ ਬਾਅਦ ਉਹ ਕੂੜੇ ਦੇ ਢੇਰ ਦੇ ਵਿੱਚ ਸਿੱਟ ਦਿੱਤਾ ਜਾਂਦਾ, ਡਸਟਬਿਨ 'ਚ ਸਿੱਟ ਦਿੱਤਾ ਜਾਂਦਾ। ਉਹ ਸਿੰਗਲ ਯੂਜ਼ ਪਲਾਸਟਿਕ ਜਿਹੜਾ ਕਿ ਇੱਕੋ ਵਾਰ ਵਰਤਿਆ ਜਾਂਦਾ ਹੈ, ਉਹ ਅੱਜ ਵਾਤਾਵਰਣ ਦੇ ਲਈ ਵੱਡੀ ਸਮੱਸਿਆ ਖੜ੍ਹੀ ਕਰ ਰਿਹਾ ਹੈ। ਅਸੀਂ ਸਬਜ਼ੀ ਲੈਣ ਜਾਂਦੇ ਹਾਂ, ਫਲ ਖਰੀਦਦੇ ਹਾਂ, ਦੁੱਧ ਲੈਣ ਜਾਂਦੇ ਹਾਂ ਜਾਂ ਹੋਰ ਘਰ ਦਾ ਰਾਸ਼ਨ ਜਾਂ ਕੋਈ ਸਮਾਨ ਖਰੀਦਣ ਜਾਂਦੇ ਹਾਂ, ਅਸੀਂ ਪੋਲੀਥੀਨ ਬੈਗ ਦੇ ਵਿੱਚ ਉਹ ਸਮਾਨ ਲੈ ਕੇ ਆਉਂਦੇ ਹਾਂ ਔਰ ਘਰ ਪਹੁੰਚ ਕੇ ਉਸ ਪੋਲੀਥੀਨ ਬੈਗ ਨੂੰ ਡਸਟਬਿਨ ਦੇ ਵਿੱਚ ਸਿੱਟ ਦਿੰਦੇ ਹਾਂ, ਜਿੱਥੇ ਕਿ ਸ਼ਹਿਰ ਦੇ ਕੂੜੇ ਦੇ ਢੇਰ ਦੇ ਵਿੱਚ ਆ ਜਾਂਦਾ ਉਹ। ਅੱਜ ਜਿੱਥੇ ਵੀ ਆਪਾਂ ਕੂੜੇ ਦੇ ਢੇਰ ਦੇਖਦੇ ਹਾਂ, ਉਹਦੇ ਵਿੱਚ ਅੱਸੀ ਪਰਸੈਂਟ ਜਿਹੜਾ ਹੈ ਵੇਸਟੇਜ ਹੈ ਪੋਲੀਥੀਨ ਬੈਗ ਦੀ ਆ। ਜੇ ਅਸੀਂ ਆਪਣੇ ਘਰੋਂ ਥੈਲਾ ਲਿਜਾਣ ਦੀ ਆਦਤ ਬਣਾ ਲਈਏ ਤਾਂ ਇਹ ਅੱਸੀ ਪਰਸੈਂਟ ਕੂੜਾ ਘਟ ਸਕਦਾ ਹੈ। ਇਹ ਸਿੰਗਲ ਯੂਜ਼ ਪਲਾਸਟਿਕ, ਜਿਸ ਦੇ ਵਿੱਚ ਕੀ ਪਾਣੀ ਦੀਆਂ ਬੋਤਲਾਂ, ਕੋਲਡ ਡਰਿੰਕਸ ਦੀਆਂ ਬੋਤਲਾਂ, ਪਲਾਸਟਿਕ ਦੇ ਸਟਰਾਅ, ਪੋਲੀਥੀਨ ਬੈਗਸ ਵਗੈਰਾ ਆਉਂਦੇ ਨੇ, ਇਹ ਇੱਕੋ ਵਾਰ ਵਰਤਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਸਿੱਟ ਦਿੰਦੇ ਹਾਂ। ਇਸ ਦੀ ਵਰਤੋਂ ਸਾਨੂੰ ਬੰਦ ਕਰਨੀ ਚਾਹੀਦੀ ਆ। ਇਹ ਵਾਤਾਵਰਣ ਦੇ ਲਈ, ਪਰਿਆਵਰਣ ਦੇ ਲਈ ਬਹੁਤ ਵੱਡਾ ਖਤਰਾ ਬਣ ਗਏ ਆ। ਅੱਜ ਸਮੁੰਦਰਾਂ ਦੇ ਵਿੱਚ ਉਨੀਆਂ ਮਛਲੀਆਂ ਨਹੀਂ ਆ, ਉਤਨੇ ਜੀਵ ਜੰਤੂ ਨਹੀਂ ਆ, ਜਿਤਨੀਆਂ ਪਾਣੀ ਦੀਆਂ ਖਾਲੀ ਬੋਤਲਾਂ ਜਾਂ ਪਲਾਸਟਿਕ ਦੇ ਸਟਰਾਅ ਨੇ, ਜੋ ਕਿ ਸਮੁੰਦਰੀ ਜੀਵ ਜੰਤੂਆਂ ਦੇ ਲਈ ਵੀ ਵੱਡਾ ਖਤਰਾ ਬਣ ਚੁੱਕਿਆ ਹੈ। ਅਸੀਂ ਥੋੜ੍ਹੇ ਸੰਭਲੀਏ, ਆਪਣੀ ਜ਼ਿੰਮੇਵਾਰੀ ਪਛਾਣੀਏ ਔਰ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਬੰਦ ਕਰੀਏ। Thank you.
ਸੋ ਸੋ ਇਹਨਾਂ ਨੇ ਪਲਾਸਟਿਕ ਦੀ ਜਿਹੜੀ ਗੰਭੀਰ ਸਮੱਸਿਆ ਹੈ ਉਹਦੇ ਬਾਰੇ ਜਾਣੂ ਕਰਵਾਇਆ ਔਰ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਵੀ ਐਡ ਕਰ ਸਕਦੇ ਹਾਂ ਕਿ ਅਸੀਂ ਜਦੋਂ ਖਾਣਾ ਖਾਣ ਵੀ ਜਾਂਦੇ ਹਾਂ ਤਾਂ ਆਪਣੀ ਪਾਣੀ ਦੀ ਬੋਟਲ ਘਰੋਂ ਲੈ ਕੇ ਜਾਈਏ ਔਰ ਇੱਕ ਖਾਲੀ ਬਰਤਨ ਵੀ ਨਾਲ ਲੈ ਕੇ ਜਾਈਏ। ਜੇ ਕੋਈ ਫੂਡ ਬਚ ਗਿਆ ਹੈ ਤਾਂ ਉਸ ਦੇ ਵਿੱਚ ਅਸੀਂ ਉਹਨੂੰ ਪਵਾ ਸਕਦੇ ਹਾਂ, ਨਹੀਂ ਤਾਂ ਉਹਦੇ ਬਦਲੇ ਵੀ ਆਪਾਂ ਘਰ ਜਿਹੜੀ ਹੈ ਪਲਾਸਟਿਕ ਲੈ ਕੇ ਆ ਜਾਂਦੇ ਹਾਂ ਫੂਡ ਦੇ ਨਾਲ ਨਾਲ। ਸੋ ਮੈਂ ਹੁਣ ਪ੍ਰਦੀਪ ਜੀ ਸਾਡੇ ਵਿੱਚ ਨੇ, ਉਹਨਾਂ ਨੂੰ ਵੀ ਨਿਵੇਦਨ ਕਰਾਂਗਾ ਕਿ ਉਹ ਵੀ ਆ ਕੇ ਵਿਸ਼ਵ ਪਰਿਆਵਰਣ ਦਿਵਸ ਦੇ ਉੱਤੇ ਆਪਣਾ ਸੰਦੇਸ਼ ਪ੍ਰਦੀਪ ਸ਼ਾਰਦਾ ਜੀ ਦੇਣ।
ਤੁਸੀਂ ਲਿਆਓ ਪਲਾਂਟ,
ਹਾਂਜੀ, ਬਸ ਠੀਕ ਹੈ, ਇੱਥੇ ਖੜੋ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਪ੍ਰਦੀਪ ਜੀ।
ਦੋ ਹੀ ਲਿਆਓ।
ਜੈ ਹਿੰਦ ਜੀ। ਅੱਜ ਦਾ ਇਹ ਦਿਵਸ ਜੋ ਪਰਿਆਵਰਣ ਦਿਵਸ ਅਸੀਂ ਮਨਾ ਰਹੇ ਹਾਂ, ਵਰਲਡ ਐਨਵਾਇਰਮੈਂਟ ਡੇ, ਜੋ ਕਿ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਹੈ, ਤੇ ਇਹ ਇਹਦਾ ਪਰਪਸ ਸਿਰਫ ਇਹੀ ਆ ਕਿ ਆਪਾਂ ਐਨਵਾਇਰਮੈਂਟ ਨੂੰ ਯਾਦ ਰੱਖ ਸਕੀਏ। ਸਾਡੇ ਇੰਟੈਲੈਕਟ ਦੇ ਵਿੱਚ ਬਾਰ-ਬਾਰ ਇਹ ਚੀਜ਼ ਦੁਹਰਾਈ ਜਾਵੇ, ਆਂਦੀ ਰਹੇ, ਕਿਸੇ ਨਾ ਕਿਸੇ ਰੂਪ 'ਚ ਅਸੀਂ ਯਾਦ ਰੱਖ ਸਕੀਏ ਕਿ ਐਨਵਾਇਰਮੈਂਟ ਕੀ, ਐਨਵਾਇਰਮੈਂਟ ਹੈ ਕੀ। ਐਕਚੁਅਲ ਸਾਡਾ ਸਰਾਊਂਡਿੰਗ ਆ, ਜੋ ਸਾਡੇ ਸਰਾਊਂਡਿੰਗ 'ਚ ਆ ਉਹੀ ਸਾਡਾ ਐਨਵਾਇਰਮੈਂਟ ਆ। ਤੇ ਅਸੀਂ ਵਾਈਸ ਵਰਸਾ, ਹਿਊਮਨ ਬੀਇੰਗ ਕੋਈ ਵੀ ਆ, ਜੇ ਅਸੀਂ ਸਰਵਾਈਵ ਕਰਨਾ ਤਾਂ ਸਾਡਾ ਐਨਵਾਇਰਮੈਂਟਲ ਜਿਹੜੇ ਫੈਕਟਰਸ ਆ ਉਹ ਇਕੁਅਲ ਮਤਲਬ ਸਾਡੇ ਅਨੁਕੂਲ ਹੋਊਗੇ ਤਾਂ ਅਸੀਂ ਐਨਵਾਇਰਮੈਂਟ ਦੇ ਵਿੱਚ ਅਸੀਂ ਰਹਿ ਪਾਵਾਂਗੇ, ਅਦਰਵਾਈਜ਼ ਸਾਡੀ ਕੋਈ ਹੋਂਦ ਹੀ ਹੈ ਨਹੀਂ। ਜੇ ਹਿਊਮਨ ਬੀਇੰਗ ਨੇ ਸਰਵਾਈਵ ਕਰਨਾ ਇਸ ਪਲੈਨਟ ਦੇ ਉੱਪਰ ਤਾਂ ਐਨਵਾਇਰਮੈਂਟ ਦਾ ਉਹਨੂੰ ਮਤਲਬ ਹਰ ਹਾਲ 'ਚ ਧਿਆਨ ਰੱਖਣਾ ਪਏਗਾ, ਨਹੀਂ ਤਾਂ ਉਹਦੇ ਕੋਲ ਕੋਈ ਚਾਰਾ ਨਹੀਂ। ਇੱਕ ਨੇਚਰ ਦੇ ਨਾਲ ਖਿਲਵਾੜ ਅਸੀਂ ਕਿੰਨੀ ਕੁ ਦੇਰ ਕਰ ਸਕਾਂਗੇ ਤੇ ਕਿੰਨਾ ਕੁ ਝੱਲ ਸਕਾਂਗੇ? ਕਿਉਂਕਿ ਸਾਡੀ ਦੇਖੋ ਪਹਿਲੀ ਲਾਈਫ ਜਿਹੜੀ ਸੀ ਸੌ ਸਾਲ ਤੋਂ, ਇੱਕ ਆਮ ਇਨਸਾਨ ਸੌ ਸਾਲ ਆਰਾਮ ਨਾਲ ਜੀ ਜਾਂਦਾ ਸੀ, ਤੇ ਹੁਣ ਉਹ ਰਿਡਿਊਸ ਹੁੰਦੀ ਸੱਠ ਪੈਂਹਠ ਸਾਲ ਤੇ ਆ ਕੇ ਰੁਕ ਗਈ। ਉਹਦੇ ਪਿੱਛੇ ਰੀਜ਼ਨ ਇਹੀ ਆ ਕਿ ਕਿਸੇ ਨਾ ਕਿਸੇ ਜਗ੍ਹਾ ਵਜ੍ਹਾ ਨਾਲ ਕਿ ਸਾਡਾ ਐਨਵਾਇਰਮੈਂਟ ਦੂਸ਼ਿਤ ਆ, ਤੇ ਉਹ ਦੂਸ਼ਿਤ ਐਨਵਾਇਰਮੈਂਟ 'ਚ ਜਦੋਂ ਅਸੀਂ ਰਹਿਣਾ, ਬ੍ਰੈਥ ਲੈਣੀ, ਸਾਹ ਲੈਣਾ, ਤੇ ਉਹ ਪ੍ਰੋਪਰ ਜਿਹੜੀ ਆਕਸੀਜਨ ਦੀ ਇਨਟੇਕ ਨਾ ਹੋਣਾ, ਤੇ ਉਹੀ ਸਾਡੇ ਮਤਲਬ ਹੈਲਥ ਇਸ਼ੂਜ਼ ਕ੍ਰੀਏਟ ਆਉਂਦੇ ਆ ਹੁੰਦੇ ਆ। ਤੇ ਜਿਹਨੂੰ ਫਿਰ ਦੁਬਾਰਾ ਅਸੀਂ ਮਤਲਬ ਉਹ ਉਹਦੇ 'ਤੇ ਅਸੀਂ ਪਹਿਲਾਂ ਐਨਵਾਇਰਮੈਂਟ ਡਿਸਟਰਬ ਕਰ ਲੈਂਦੇ ਹਾਂ ਆਪਣੇ ਕੁਛ ਨਾ ਕੁਛ ਮਾਡਰਨ ਵੇ ਦੇ ਵਿੱਚ ਆਉਂਦੇ ਆਉਂਦੇ ਉਹ ਚੀਜ਼ਾਂ ਨੂੰ ਖਰਾਬ ਕਰ ਲੈਂਦੇ, ਫਿਰ ਹੈਲਥ ਇਸ਼ੂ ਆਉਂਦੇ ਆ, ਤਾਂ ਫਿਰ ਉਹ ਜੋ ਪੈਸਾ ਅਸੀਂ ਆਪਣਾ ਹਾਰਡ ਮਨੀ ਰੱਖੀ ਹੁੰਦੀ ਆ, ਉਹ ਫਿਰ ਹੈਲਥ ਨੂੰ ਸੌਰਟ ਆਊਟ ਕਰਦੇ ਕਰਦੇ ਅਸੀਂ ਦੁਬਾਰਾ ਉਹ 'ਤੇ ਲਗਾਉਣਾ ਸ਼ੁਰੂ ਕਰ ਦਿੰਦੇ ਹਾਂ। ਤੇ ਹੁਣ ਇਕੱਲਾ ਮਤਲਬ ਤੁਸੀਂ ਦੇਖੋ, ਜੇ ਪਲਾਸਟਿਕ ਦੀ ਗੱਲ ਭਾਜੀ ਉਹਨਾਂ ਨੇ ਕੀਤੀ, ਇਹ ਇਹ ਰੀਜ਼ਨ ਇਹੀ ਆ ਕਿ ਹੁਣ ਦਾ ਜਿਹੜਾ ਸਮਾਂ ਆ, ਇਹਦੇ ਵਿੱਚ ਹਰ ਚੀਜ਼ ਪੈਕ ਹੋ ਕੇ ਆ ਰਹੀ ਆ।
ਚਾਹੇ ਉਹ ਈਟੇਬਲ ਥਿੰਗਸ ਆ, ਚਾਹੇ ਯੂਜ਼ੇਬਲ ਥਿੰਗਸ ਆ, ਚਾਹੇ ਈਵਨ ਹੈਲਥ ਹੈਲਥ ਨਾਲ ਰਿਲੇਟਡ ਹੀ ਕੋਈ ਪ੍ਰੋਡਕਟ ਆਉਂਦੇ ਆ, ਉਹ ਵੀ ਸਾਰੇ ਹੀ ਪੈਕਡ ਹੋ ਕੇ ਆਉਂਦੇ ਆ। ਚਾਹੇ ਹੌਸਪੀਟਲਾਈਜ਼ ਵੀ ਪੇਸ਼ੈਂਟ ਹੁੰਦੇ ਆ, ਤੇ ਜੇ ਉਹਨਾਂ ਦਾ ਕਚਰਾ ਤੁਸੀਂ ਦੇਖੋ ਤਾਂ ਉਹ ਐਨਵਾਇਰਮੈਂਟ ਨੂੰ ਕਿੰਨਾ ਕੁ ਪ੍ਰੋਟੈਕਟ ਕਰਦਾ ਜਾਂ ਕਿੰਨਾ ਕੁ ਹਾਨੀ ਪਹੁੰਚਾਉਂਦਾ, ਉਹ ਆਪਾਂ ਸਾਰੇ ਲੋਕ ਜਾਣਦੇ ਆ। ਮਤਲਬ ਕਿ ਰਿਸਪੌਂਸੀਬਿਲਟੀ ਹਰ ਲੈਵਲ 'ਤੇ ਹਰ ਇੱਕ ਡਿਪਾਰਟਮੈਂਟ ਦੀ, ਹਰ ਇੱਕ ਸਿਸਟਮ ਦੀ ਬਣਦੀ ਆ ਕਿ ਆਪਾਂ ਈਕੋ ਸਿਸਟਮ ਇੱਦਾਂ ਦਾ ਕ੍ਰੀਏਟ ਕਰੀਏ ਕਿ ਜਿਹੜਾ ਕਿ ਆਪਾਂ ਨੂੰ ਆਉਣ ਵਾਲੀਆਂ ਜਨਰੇਸ਼ਨਸ ਲਈ ਅਸੀਂ ਕੁਛ ਤਾਂ ਇਨਵਾ ਇਸ ਪਲੈਨਟ ਦੇ ਉੱਪਰ ਛੱਡ ਕੇ ਜਾਈਏ। ਵੀ ਜੇ ਸਾਨੂੰ ਪਿੱਛੋਂ ਜਿੱਦਾਂ ਦੀ ਧਰੋਹਰ ਮਿਲੀ ਆ, ਸਾਡਾ ਫਰਜ਼ ਅਸੀਂ ਇੰਨਾ ਹੀ ਸੋਚ ਲਈਏ ਵੀ ਅਸੀਂ ਉੱਦਾਂ ਦੀ ਧਰੋਹਰ ਅਸੀਂ ਅੱਗੇ ਡਿਲੀਵਰ ਕਰ ਦਈਏ, ਪਰ ਅਸੀਂ ਤਾਂ ਉਹਨੂੰ ਅੱਗੇ ਤੋਂ ਅੱਗੇ ਹੋਰ ਹੀ ਬੇਕਾਰ ਕਰਦੇ ਜਾ ਰਹੇ ਹਾਂ। ਅਤੇ ਸਾਨੂੰ ਐਨਵਾਇਰਮੈਂਟ ਡੇ ਦੇ ਉੱਪਰ ਇਹੀ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮਤਲਬ ਆਪਣੇ ਆਪ ਨੂੰ ਇੱਕ ਖੁਦ ਲਈ ਸੰਕਲਪ ਲੈਣਾ ਚਾਹੀਦਾ ਕਿ ਅਸੀਂ ਜਿੰਨਾ ਕੁ ਖੁਦ ਉਸ ਚੀਜ਼ 'ਚ ਸੁਧਾਰ ਲਿਆ ਸਕਦੇ ਹਾਂ ਅਤੇ ਉਹੀ ਕਾਬਲੇ ਤਾਰੀਫ ਆ, ਅਤੇ ਦੂਜਿਆਂ ਨੂੰ ਤਾਂ ਆਪਣੇ ਆਪ ਪ੍ਰੇਰਿਤ ਅਸੀਂ ਕਰਦੇ ਜਾਂਦੇ ਹਾਂ। ਜਦੋਂ ਸਾਡੇ ਲਾਈਫ ਸਟਾਈਲ 'ਚ ਚੇਂਜ ਦੇਖਦੀ ਆ, ਸਾਡੇ ਪਰਿਵਾਰ ਦੇ ਮੈਂਬਰ ਉਸ ਚੀਜ਼ ਨੂੰ ਫੋਲੋ ਕਰਦੇ ਆ ਅਤੇ ਉਹਨਾਂ ਨਾਲ ਰਿਲੇਟਡ ਸਾਰੇ ਉਸ ਚੀਜ਼ ਨੂੰ ਐਕਸੈਪਟ ਕਰਦੇ ਆ। ਅਤੇ ਮੈਂ ਸ਼ੁਭ ਇੱਛਾਵਾਂ ਸਾਰਿਆਂ ਨੂੰ ਦਿੰਦਾ ਇਸ ਐਨਵਾਇਰਮੈਂਟ ਡੇ ਦੀਆਂ, ਅਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।
ਪਿਛਲੇ ਕਈ ਸਾਲਾਂ ਤੋਂ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਇਨਵਾਇਰਮੈਂਟ ਦੇ ਲਈ ਆਪਾਂ ਜੋ ਵੀ ਕਰ ਸਕਦੇ ਹਾਂ ਉਹ ਕਰੀਏ। ਜਿੱਦਾਂ ਕਿ ਲਾਸਟ ਈਅਰ ਉਹਦਾ ਥੀਮ ਸੀਗਾ ਕਿ ਆਪਾਂ ਪਲਾਸਟਿਕ ਨੂੰ ਘੱਟ ਤੋਂ ਘੱਟ ਯੂਜ਼ ਕਰੀਏ, ਸਿੰਗਲ ਯੂਜ਼ ਪਲਾਸਟਿਕ ਨੂੰ ਤਾਂ ਯੂਜ਼ ਨਾ ਹੀ ਕਰੀਏ। ਤੋ ਉਹਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਨਵਾਂ ਸ਼ਹਿਰ ਵਿੱਚ ਫਸਟ ਕਲਾਸ ਦੀ ਸਟੂਡੈਂਟ ਹੈ ਕ੍ਰਿਤਿਕਾ, ਜਿਨ੍ਹਾਂ ਨੇ ਦੇਖੋ ਛੋਟੇ ਛੋਟੇ ਜਿਹੜੇ ਪਲਾਸਟਿਕ ਦੇ ਡਿਸਪੋਜ਼ੇਬਲ ਗਲਾਸਿਸ ਹੁੰਦੇ ਆ, ਇਹਨਾਂ ਤੋਂ ਇਹ ਪਲਾਂਟਸ ਤਿਆਰ ਕੀਤੇ ਆ। ਇਹਨਾਂ ਦੇ ਘਰ ਦੇ ਆਲੇ ਦੁਆਲੇ ਜਿੰਨੀਆਂ ਵੀ ਜੂਸ ਦੀਆਂ ਸ਼ਾਪਸ ਹੈ, ਗੰਨੇ ਦਾ ਰਸ ਆਮ ਤੌਰ ਤੇ ਮਿਲਦਾ ਹੈ, ਉਹਨਾਂ ਦੇ ਜਿਹੜੇ ਖਾਲੀ ਹੋਏ ਗਲਾਸ ਹੈ, ਇਹਨਾਂ ਨੇ ਆਪਣੇ ਉੱਥੋਂ ਆਲੇ ਦੁਆਲੇ ਕਲੈਕਟ ਕੀਤੇ ਤੇ ਕਲੈਕਟ ਕਰਨ ਤੋਂ ਬਾਅਦ ਉਹਦੇ ਵਿੱਚ ਛੋਟੇ ਛੋਟੇ ਪਲਾਂਟ ਲਗਾਏ ਤੇ ਕਰੀਬ ਤਿੰਨ ਸੌ ਦੇ ਪਲਾਂਟ ਇਹਨਾਂ ਨੇ ਆਪਣੇ ਘਰ ਤਿਆਰ ਕੀਤੇ ਆ। ਇਹਨਾਂ ਲਈ ਮੈਂ ਸਾਰਿਆਂ ਨੂੰ ਕਹੂੰਗਾ ਕਿ ਇਹਨਾਂ ਨੂੰ ਕਲੈਪਿੰਗ ਕਰਨ ਇਹਨਾਂ ਦੇ ਲਈ। ਪੇਰੈਂਟਸ ਲਈ ਇਹਨਾਂ ਦੇ ਪੇਰੈਂਟਸ ਸਾਡੇ ਵਿੱਚ ਮੌਜੂਦ ਨੇ, ਜੋਤੀ ਮੁਰਗਈ ਜੀ ਤੇ ਵਿਸ਼ਾਲ ਮੁਰਗਈ ਜੀ। ਇਹਨਾਂ ਇੱਦਾਂ ਦੇ ਵਿਚਾਰ ਸਾਰੇ ਪੇਰੈਂਟਸ ਦੇ ਹੋਣੇ ਚਾਹੀਦੇ ਨੇ ਤੇ ਉਹ ਆਪਣੇ ਬੱਚਿਆਂ ਨੂੰ ਇੱਦਾਂ ਦੇ ਸੰਸਕਾਰ ਦੇਣ ਕਿ ਉਹ ਵਾਤਾਵਰਨ ਦੇ ਲਈ ਕੁਝ ਨਾ ਕੁਝ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ।
ਸਾਡੇ ਵਿੱਚ ਆਰਟ ਆਫ ਲਿਵਿੰਗ ਦੇ ਜਨਰਲ ਸਕੱਤਰ ਜ਼ਿਲ੍ਹੇ ਦੇ ਸ਼੍ਰੀ ਹਤਿੰਦਰ ਖੰਨਾ ਜੀ ਵੀ ਪਹੁੰਚੇ ਹਨ। ਉਹ ਵੀ ਅੱਜ ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਸੰਦੇਸ਼ ਦੇਣਗੇ। ਖੰਨਾ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ। ਤੇ ਅੱਜ ਪਰਿਆਵਰਨ ਦਿਵਸ ਤੇ ਪੰਜ ਜੂਨ ਨੂੰ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਰੁੱਖ ਲਵਾਓ, ਤਾਂ ਕਿ ਅਸੀਂ ਧਰਤੀ ਦਾ ਤਾਪਮਾਨ ਜੋ ਇੰਨਾ ਵੱਧ ਰਿਹਾ ਹੈ ਤਾਂ ਉਸ ਨੂੰ ਘਟਾ ਸਕੀਏ, ਕਿਉਂਕਿ ਇਹ ਸਾਡੇ ਸਾਰਿਆਂ ਲਈ, ਕਿਸਾਨਾਂ ਦੇ ਲਈ ਇਹ ਬਹੁਤ ਚੀਜ਼ਾਂ ਜ਼ਰੂਰੀ ਹੈ ਕਿ ਅਸੀਂ ਤਾਪਮਾਨ ਨੂੰ ਘਟਾਈਏ। ਉਹਦਾ ਇੱਕੋ ਇੱਕ ਹੱਲ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਵਾਈਏ। ਧੰਨਵਾਦ।
ਅੱਜ ਪਰਿਆਵਰਣ ਦਿਵਸ ਦੇ ਮੌਕੇ ਤੇ ਸਾਰੇ ਪਰਿਆਵਰਣ ਪ੍ਰੇਮੀ, ਹਰਿਆਵਲ ਪੰਜਾਬ ਦੇ ਸਦੱਸਿਆ, ਹੋਰ ਪਰਿਆਵਰਣ ਪ੍ਰੇਮੀ ਸੰਸਥਾਵਾਂ ਦੇ ਸਾਰੇ ਮੈਂਬਰ ਇੱਥੇ ਪਹੁੰਚੇ ਔਰ ਸਭ ਨੇ ਆਪਣਾ ਆਪਣਾ ਸੰਦੇਸ਼ ਦਿੱਤਾ। ਸੰਦੇਸ਼ ਦੇਣ ਦੇ ਪਿੱਛੇ ਮੰਤਵ ਇਹੀ ਸੀ ਕਿ ਸਾਰੇ ਲੋਕ ਮਿਲ ਕੇ ਪਰਿਆਵਰਨ ਲਈ ਕੰਮ ਕਰੀਏ ਆਪਾਂ, ਕਿਉਂਕਿ ਸਾਡਾ ਜਿਹੜਾ ਸਰੀਰ ਵੀ ਹੈ ਉਹ ਵੀ ਪੰਜ ਤੱਤਵਾਂ ਨਾਲ ਮਿਲ ਕੇ ਬਣਿਆ ਹੈ ਔਰ ਇਹ ਜੋ ਪਰਿਆਵਰਨ ਹੈ ਇਹ ਵੀ ਪੰਜ ਤੱਤਵਾਂ ਨਾਲ ਮਿਲ ਕੇ ਬਣਿਆ ਹੈ: ਪ੍ਰਿਥਵੀ ਤੱਤਵ, ਅਗਨੀ ਤੱਤਵ, ਜਲ ਤੱਤਵ, ਵਾਯੂ ਤੱਤਵ। ਔਰ ਇਹ ਚਾਰ ਤੱਤਵ ਆਕਾਸ਼ ਤੱਤਵ ਦੇ ਵਿੱਚ ਨਿਹਿਤ ਹਨ ਔਰ ਗੁਰਬਾਣੀ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਹੈ। ਗੁਰਬਾਣੀ ਵਿੱਚ ਧਰਤੀ ਨੂੰ ਮਾਤਾ ਕਿਹਾ ਗਿਆ ਹੈ। ਕਿਉਂ ਕਿਹਾ ਗਿਆ ਹੈ? ਕਿ ਧਰਤੀ ਜਿੱਦਾਂ ਮਾਤਾ ਹਮੇਸ਼ਾ ਦਿੰਦੀ ਹੈ, ਧਰਤੀ ਵੀ ਹਮੇਸ਼ਾ ਦੇਣ ਨੂੰ ਹੀ ਤਿਆਰ ਰਹਿੰਦੀ ਹੈ। ਸੋ ਆਪਾਂ ਜੋ ਵਿਕਰਮਜੀਤ ਸਰ ਨੇ ਦੱਸਿਆ ਕਿ ਇਸ ਵਾਰ ਦਾ ਜਿਹੜਾ ਥੀਮ ਵੀ ਹੈ ਕਿ ਧਰਤੀ ਨੂੰ ਬਚਾਉਣਾ, ਸੋ ਰਸਾਇਣਿਕ ਖੇਤੀ ਨੂੰ ਛੱਡ ਕੇ ਕੁਦਰਤੀ ਖੇਤੀ ਵੱਲ ਨੂੰ ਮੁੜੀਏ ਔਰ ਉਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਰਸਾਇਣ ਛਿੜਕ ਰਹੇ ਆ, ਜੋ ਅਸੀਂ ਬਾਜ਼ਾਰ 'ਚ ਦੇਖ ਰਹੇ ਹਾਂ ਖਾਣ ਪੀਣ ਦੀਆਂ ਚੀਜ਼ਾਂ, ਉਹੀ ਸਾਡਾ ਸਰੀਰ ਬਣਨ ਵਾਲਾ ਹੈ। ਉਹੀ ਪਰਿਆਵਰਣ ਹੀ ਸਾਡਾ ਵੱਡਾ ਸਰੀਰ ਹੈ, ਪਰਿਆਵਰਣ ਹੀ ਸਾਡਾ ਵੱਡਾ ਸਰੀਰ ਹੈ। ਇਸ ਚੀਜ਼ ਨੂੰ ਸੰਵੇਦਨ ਸੰਵੇਦਨਸ਼ੀਲ ਹੋ ਕੇ ਸਮਝੀਏ ਔਰ ਵੱਧ ਤੋਂ ਵੱਧ ਰੁੱਖ ਲਾਈਏ। ਜਿੱਦਾਂ ਸਾਡੇ ਸਰੀਰ ਦੇ ਵਿੱਚ ਫੇਫੜੇ ਕੰਮ ਕਰਦੇ ਹਨ, ਇਸ ਪੂਰੇ ਵਾਤਾਵਰਣ ਦੇ ਫੇਫੜੇ ਬ੍ਰਿਕਸ਼ ਹਨ। ਜੇ ਫੇਫੜੇ ਹੀ ਖਰਾਬ ਹੋ ਗਏ ਤਾਂ ਸਾਹ ਕਿੱਥੋਂ ਲਵਾਂਗੇ? ਸੋ ਜਲ ਤੱਤਵ ਨੂੰ ਬਚਾਉਣਾ ਹੈ। ਪਾਣੀ ਜੋ ਨਹਿਰਾਂ ਦੇ ਵਿੱਚ ਅੱਜ ਕੱਲ੍ਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਸਿੱਟਣ ਦਾ ਕੰਮ ਚੱਲ ਰਿਹਾ ਹੈ, ਨਹਿਰਾਂ ਨੂੰ ਗੰਦਲਾ ਕਰਨ ਦਾ ਕੰਮ ਚੱਲ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਤੇ ਆਪਾਂ ਰੋਕ ਲਾਈਏ, ਆਪ ਅੱਗੇ ਹੋ ਕੇ ਰੋਕ ਲਾਈਏ, ਵਾਯੂ ਨੂੰ ਬਚਾਈਏ ਆਪਣਾ, ਧਰਤੀ ਮਾਤਾ ਨੂੰ ਅੱਗ ਨਾ ਲਾਈਏ, ਕਿਉਂਕਿ ਧਰਤੀ ਮਾਤਾ ਸਾਨੂੰ ਬਹੁਤ ਕੁਝ ਦੇ ਰਹੀ ਹੈ ਔਰ ਉਹ ਆਪਣਾ ਪੁਨਰ ਜੀਵਨ ਕਰਨਾ ਜਾਣਦੀ ਹੈ, ਪਰ ਅਸੀਂ ਕੀ ਕਰ ਰਹੇ ਹਾਂ ਇਹ ਸਮਝੀਏ। ਜੰਗਲ ਦੇ ਵਿੱਚ ਵੀ ਜੀਵ ਜੰਤੂ ਆਪਣਾ ਆਲਾ ਆਲਾ ਦੁਆਲਾ ਸਾਫ਼ ਰੱਖਦੇ ਹਨ। ਇਹ ਮਨੁੱਖ ਹੀ ਹੈ ਜਿੱਥੇ ਰਹਿੰਦਾ ਹੈ ਉਸ ਨੂੰ ਗੰਦਲਾ ਕਰਨ ਤੇ ਤੁਰਿਆ ਹੋਇਆ ਹੈ। ਸੋ ਮੈਂ ਸਾਰੀਆਂ ਸਾਰੇ ਜਿੰਨੇ ਸੱਜਣ ਪਹੁੰਚੇ ਨੇ, ਬੇਟੀ ਅਦਿਤੀ ਵੀ ਪਹੁੰਚੀ ਹੈ, ਇਹ ਵੀ ਕੁਝ ਕਹਿਣਾ ਚਾਹੁੰਦੀ ਹੈ, ਸੋ ਇਹਦੀ ਵੀ ਗੱਲ ਸੁਣੀਏ ਔਰ ਆਉਣ ਵਾਲੇ ਟਾਈਮ ਲਈ ਇਕੱਠੇ ਹੋ ਕੇ ਚੱਲੀਏ। ਅੱਜ ਪ੍ਰਧਾਨ ਮੰਤਰੀ ਜੀ ਨੇ ਵੀ ਆਪਣੀ ਮਾਤਾ ਦੇ ਨਾਮ ਤੇ ਇੱਕ ਰੁੱਖ ਲਾਉਣ ਦੀ ਮੁਹਿੰਮ ਦਾ ਉਦਘਾਟਨ ਕੀਤਾ ਹੈ। ਪਹਿਲੀ ਜੁਲਾਈ ਤੋਂ ਚੌਵੀ ਜੁਲਾਈ ਤੱਕ ਗੁਰੂ ਗੁਰੂਆਂ ਦੇ ਨਾਮ ਤੇ ਵੀ ਆਪਾਂ ਰੁੱਖ ਲਾਣੇ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਆ ਰਿਹਾ ਹੈ, ਉੱਤੇ ਵੀ ਆਪਾਂ ਰੁੱਖ ਲਾਣੇ ਹਨ। ਸੋ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ,
ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਕੁਰਕੁਰੇ ਦੇ ਪੈਕਟ ਹੁੰਦੇ, ਚਿਪਸ ਦੇ ਪੈਕਟ ਹੁੰਦੇ, ਜੇ ਆਪਾਂ ਸਾਈਡ ਤੋਂ ਫਾੜਦੇ ਹਾਂ ਅਤੇ ਜਿਹੜਾ ਛੋਟਾ ਜਿਹਾ ਉਹਦਾ ਪੈਕਟ ਦਾ ਪਲਾਸਟਿਕ ਦਾ ਪੀਸ ਹੁੰਦਾ ਹੈ, ਆਪਾਂ ਇੱਦਾਂ ਹੀ ਸਿੱਟ ਦਿੰਦੇ ਕਿਤੇ। ਫਿਰ ਜਦੋਂ ਕੂੜੇ 'ਚ ਜਾ ਕੇ ਕਿਸੇ ਡੰਪ 'ਤੇ ਉਹ ਗਿਰਦਾ ਹੈ ਅਤੇ ਫਿਰ ਗਊ ਮਾਤਾ ਖਾ ਲੈਂਦੀ ਹੈ ਅਤੇ ਉਹਦੇ ਜਾਨ 'ਤੇ ਬਹੁਤ ਜ਼ਿਆਦਾ ਖਤਰਾ ਵਾ ਪੈ ਜਾਂਦਾ ਅਤੇ ਫਿਰ ਉਹਦੀ ਮੌਤ ਵੀ ਹੋ ਸਕਦੀ ਹੈ। ਇਸ ਲਈ ਆਪਾਂ
ਇਕੋ ਬ੍ਰਿਕ ਬਣਾਈਏ।
ਇਕੋ ਬ੍ਰਿਕ ਬਣਾਈਏ। Thank you.
<laughs>